ਯੂਰਪ ਦੇ ਹਵਾਈ ਅੱਡਿਆਂ ਨੇ ਛੁੱਟੀਆਂ ਦੇ ਸੀਜ਼ਨ ਦੌਰਾਨ ਲੰਬੀਆਂ ਕਤਾਰਾਂ ਅਤੇ ਸੰਚਾਲਨ ਸੰਬੰਧੀ ਮੁੱਦਿਆਂ ਦਾ ਹਵਾਲਾ ਦਿੰਦੇ ਹੋਏ ਨਵੀਂ ਈ ਯੂ ਸਰਹੱਦੀ ਪ੍ਰਣਾਲੀ ਦੀ ਤੁਰੰਤ ਸਮੀਖਿਆ ਦੀ ਮੰਗ ਕੀਤੀ ਹੈ। ਦ ਲੋਕਲ ਯੂਰਪ ਦੀ ਇੱਕ ਰਿਪੋਰਟ ਦੇ ਅਨੁਸਾਰ ਏਅਰਪੋਰਟ ਕੌਂਸਲ ਇੰਟਰਨੈਸ਼ਨਲ ਯਾਨੀ ਕਿ ਏ ਸੀ ਆਈ ਨੇ ਚੇਤਾਵਨੀ ਦਿੱਤੀ ਹੈ ਕਿ France, Germany, Greece, Iceland, Italy, ਪੁਰਤਗਾਲ ਅਤੇ ਸਪੇਨ ਦੇ ਹਵਾਈ ਅੱਡਿਆਂ ਉੱਤੇ ਦੇਰੀ ਪਹਿਲਾਂ ਹੀ ਯਾਤਰੀਆਂ ਦੇ ਅਨੁਭਵ ਅਤੇ ਹਵਾਈ ਅੱਡਿਆਂ ਦੇ ਸੰਚਾਲਨ ਨੂੰ ਪ੍ਰਭਾਵਿਤ ਕਰ ਰਹੀ ਹੈ। ਬਾਰਾਂ ਅਕਤੂਬਰ ਨੂੰ ਪੇਸ਼ ਕੀਤੇ ਗਏ ਇਸ ਅੰਕੜੇ ਅਨੁਸਾਰ E U entry exit system ਦੇ ਲਈ ਸ਼ੈਂਗਨ ਜ਼ੋਨ ਦੇ ਵਿੱਚ ਦਾਖਲ ਹੋਣ ਵਾਲੇ ਯਾਤਰੀਆਂ ਨੂੰ ਨਿੱਜੀ ਡਾਟਾ ਰਜਿਸਟਰ ਕਰਨ ਅਤੇ ਆਪਣੇ ਪਹਿਲੇ ਐਂਟਰੀ ਪੁਆਇੰਟ ਉੱਤੇ ਬਾਇਓਮੈਟ੍ਰਿਕ ਜਾਣਕਾਰੀ ਪ੍ਰਦਾਨ ਕਰਨ ਦੀ ਲੋੜ ਹੁੰਦੀ ਹੈ। ਇਹ ਸਿਸਟਮ ਜੋ ਸਵੈ ਸੇਵਾ ਕਿਓਸਕ ਅਤੇ ਸਰਹੱਦੀ ਗਾਰਡਾਂ ਦੀ ਵਰਤੋਂ ਕਰਦਾ ਹੈ, ਦਾ ਉਦੇਸ਼ ਮੈਨੂਅਲ ਪਾਸਪੋਰਟ ਸਟੈਂਪਿੰਗ ਨੂੰ ਬਦਲਣਾ ਅਤੇ ਓਵਰਸਟੇਆਂ ਅਤੇ ਸੁਰੱਖਿਆ ਜੋਖਮਾਂ ਦੀ ਨਿਗਰਾਨੀ ਨੂੰ ਬਿਹਤਰ ਬਣਾਉਣਾ ਹੈ। ਹਾਲਾਂਕਿ ਤਕਨੀਕੀ ਸਮੱਸਿਆਵਾਂ ਨੇ ਵੱਡੀ ਦੇਰੀ ਕੀਤੀ ਹੈ। ਸ਼ੈਂਗਨ ਖੇਤਰ ਦੇ ਵਿੱਚ ਦਾਖਲ ਹੋਣ ਵਾਲੇ ਤੀਸਰੇ ਦੇਸ਼ ਦੇ ਨਾਗਰਿਕਾਂ ਤੋਂ ਬਾਇਓਮੈਟ੍ਰਿਕ ਡੇਟਾ ਦੀ ਰਜਿਸਟ੍ਰੇਸ਼ਨ ਅਤੇ ਕੈਪਚਰ ਦੇ ਪ੍ਰਗਤੀਸ਼ੀਲ ਸਕੇਲਿੰਗ ਦੇ ਨਤੀਜੇ ਵਜੋਂ ਹਵਾਈ ਅੱਡਿਆਂ ਉੱਤੇ ਸਰਹੱਦੀ ਨਿਯੰਤਰਣ ਪ੍ਰਕਿਰਿਆ ਦੇ ਸਮੇਂ ਵਿੱਚ ਸੱਤਰ ਪ੍ਰਤੀਸ਼ਤ ਤੱਕ ਵਾਧਾ ਹੋਇਆ ਹੈ, ਜਿਸ ਦੇ ਵਿੱਚ ਪੀਕ ਟ੍ਰੈਫਿਕ ਪੀਰੀਅਡਾਂ ਉੱਤੇ ਉਡੀਕ ਸਮਾਂ ਤਿੰਨ ਘੰਟੇ ਤੱਕ ਹੈ। ਏਸੀਆਈ ਯੂਰਪ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਜਿਵੇਂ ਕਿ ਦ ਲੋਕਲ ਯੂਰਪ ਦੁਆਰਾ ਹਵਾਲਾ ਦਿੱਤਾ ਗਿਆ ਹੈ, ਐਸੋਸੀਏਸ਼ਨ ਨੇ ਕਈ ਮੁੱਦਿਆਂ ਨੂੰ ਉਜਾਗਰ ਕੀਤਾ, ਜਿਸ ਦੇ ਵਿੱਚ ਸਿਸਟਮ ਆਊਟੇਜ, ਕਨਫੀਗਰੇਸ਼ਨ ਸਮੱਸਿਆ, ਸੀਮਤ ਕਿਓਸਕ ਉਪਲਬਧਤਾ, ਨਾਕਾਫੀ ਆਟੋਮੇਟਿਡ ਬਾਰਡਰ ਕੰਟਰੋਲ ਗੇਟ ਅਤੇ ਇੱਕ ਪ੍ਰਭਾਵਸ਼ਾਲੀ ਪ੍ਰੀ ਰਜਿਸਟ੍ਰੇਸ਼ਨ ਐਪ ਦੀ ਘਾਟ ਸ਼ਾਮਲ ਹੈ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਮੱਸਿਆਵਾਂ ਨੂੰ ਹੱਲ ਨਹੀਂ ਕੀਤਾ ਜਾਂਦਾ ਤਾਂ ਯੋਜਨਾ ਅਨੁਸਾਰ ਨੌਂ ਜਨਵਰੀ ਨੂੰ ਰਜਿਸਟ੍ਰੇਸ਼ਨ ਥ੍ਰੈਸ਼ਹੋਲਡ ਨੂੰ ਪੈਂਤੀ ਪ੍ਰਤੀਸ਼ਤ ਤੱਕ ਵਧਾਉਣ ਦੇ ਨਾਲ ਹਵਾਈ ਅੱਡਿਆਂ ਅਤੇ ਏਅਰਲਾਈਨਾਂ ਦੇ ਲਈ ਬਹੁਤ ਜ਼ਿਆਦਾ ਗੰਭੀਰ ਭੀੜ ਅਤੇ ਪ੍ਰਣਾਲੀਗਤ ਵਿਘਨ ਪੈਦਾ ਹੋ ਸਕਦਾ ਹੈ, ਜੋ ਸੰਭਾਵੀ ਤੌਰ ਉੱਤੇ ਸੁਰੱਖਿਆ ਚਿੰਤਾਵਾਂ ਨੂੰ ਵਧਾਉਂਦਾ ਹੈ। ਏਸੀਆਈ ਯੂਰਪ ਦੇ ਡਾਇਰੈਕਟਰ ਜਨਰਲ ਓਲੀਵੀਅਰ ਜਾਨਕੋਵੇਕ ਨੇ ਕਿਹਾ ਕਿ ਅਸੀਂ ਈ ਈ ਐਸ ਦੀ ਮਹੱਤਤਾ ਨੂੰ ਪੂਰੀ ਤਰ੍ਹਾਂ ਸਮਝਦੇ ਹਾਂ ਤੇ ਸਮਰਥਨ ਕਰਦੇ ਹਾਂ ਅਤੇ ਇਸ ਦੇ ਲਾਗੂ ਕਰਨ ਦੇ ਲਈ ਪੂਰੀ ਤਰ੍ਹਾਂ ਵਚਨਬੱਧ ਹਾਂ, ਪਰ ਈ ਈ ਐਸ ਯਾਤਰੀਆਂ ਦੇ ਲਈ ਹਫੜਾ ਦਫੜੀ ਅਤੇ ਸਾਡੇ ਹਵਾਈ ਅੱਡਿਆਂ ਉੱਤੇ ਹਫੜਾ ਦਫੜੀ ਬਾਰੇ ਨਹੀਂ ਹੋ ਸਕਦਾ। ਜੇਕਰ ਮੌਜੂਦਾ ਸੰਚਾਲਨ ਮੁੱਦਿਆਂ ਨੂੰ ਹੱਲ ਨਹੀਂ ਕੀਤਾ ਜਾ ਸਕਦਾ ਤੇ ਜਨਵਰੀ ਦੇ ਸ਼ੁਰੂ ਤੱਕ ਸਿਸਟਮ ਨੂੰ ਸਥਿਰ ਨਹੀਂ ਕੀਤਾ ਜਾ ਸਕਦਾ, ਤਾਂ ਸਾਨੂੰ ਯੂਰਪੀਅਨ ਕਮਿਸ਼ਨ ਅਤੇ ਸ਼ੈਂਗਨ ਮੈਂਬਰ ਦੇਸ਼ਾਂ ਤੋਂ ਇਸ ਦੇ ਰੋਲ ਆਊਟ ਵਿੱਚ ਵਾਧੂ ਲਚਕਤਾ ਦੀ ਆਗਿਆ ਦੇਣ ਦੇ ਲਈ ਤੁਰੰਤ ਕਾਰਵਾਈ ਦੀ ਲੋੜ ਹੋਵੇਗੀ। ਯੂਰਪ ਦੇ ਹਵਾਈ ਅੱਡਿਆਂ ਨੇ ਛੁੱਟੀਆਂ ਦੇ ਸੀਜ਼ਨ ਦੌਰਾਨ ਲੰਬੀਆਂ ਕਤਾਰਾਂ ਅਤੇ ਸੰਚਾਲਨ ਸੰਬੰਧੀ ਮੁੱਦਿਆਂ ਦਾ ਹਵਾਲਾ ਦਿੰਦੇ ਹੋਏ ਨਵੀਂ ਈ ਯੂ ਸਰਹੱਦੀ ਪ੍ਰਣਾਲੀ ਦੀ ਤੁਰੰਤ ਸਮੀਖਿਆ ਦੀ ਮੰਗ ਕੀਤੀ ਹੈ।
ਦਾ ਲੋਕਲ ਯੂਰਪ ਦੀ ਇੱਕ ਰਿਪੋਰਟ ਦੇ ਅਨੁਸਾਰ ਏਅਰਪੋਰਟ ਕੌਂਸਲ ਇੰਟਰਨੈਸ਼ਨਲ ਯਾਨੀ ਕਿ A C I ਨੇ ਚੇਤਾਵਨੀ ਦਿੱਤੀ ਹੈ ਕਿ France, Germany, Greece, Iceland, Italy, ਪੁਰਤਗਾਲ ਅਤੇ ਸਪੇਨ ਦੇ ਹਵਾਈ ਅੱਡਿਆਂ ਉੱਤੇ ਦੇਰੀ ਪਹਿਲਾਂ ਹੀ ਯਾਤਰੀਆਂ ਦੇ ਅਨੁਭਵ ਅਤੇ ਹਵਾਈ ਅੱਡਿਆਂ ਦੇ ਸੰਚਾਲਨ ਨੂੰ ਪ੍ਰਭਾਵਿਤ ਕਰ ਰਹੀ ਹੈ। ਬਾਰਾਂ ਅਕਤੂਬਰ ਨੂੰ ਪੇਸ਼ ਕੀਤੇ ਗਏ ਇਸ ਅੰਕੜੇ ਅਨੁਸਾਰ E U entry exit system ਦੇ ਲਈ ਸ਼ੈਂਗਨ ਜ਼ੋਨ ਦੇ ਵਿੱਚ ਦਾਖਲ ਹੋਣ ਵਾਲੇ ਯਾਤਰੀਆਂ ਨੂੰ ਨਿੱਜੀ ਡਾਟਾ ਰਜਿਸਟਰ ਕਰਨ ਅਤੇ ਆਪਣੇ ਪਹਿਲੇ ਐਂਟਰੀ ਪੁਆਇੰਟ ਉੱਤੇ ਬਾਇਓਮੈਟ੍ਰਿਕ ਜਾਣਕਾਰੀ ਪ੍ਰਦਾਨ ਕਰਨ ਦੀ ਲੋੜ ਹੁੰਦੀ ਹੈ। ਇਹ ਸਿਸਟਮ ਜੋ ਸਵੈ ਸੇਵਾ ਕਿਓਸਕ ਅਤੇ ਸਰਹੱਦੀ ਗਾਰਡਾਂ ਦੀ ਵਰਤੋਂ ਕਰਦਾ ਹੈ, ਦਾ ਉਦੇਸ਼ ਮੈਨੂਅਲ ਪਾਸਪੋਰਟ ਸਟੈਂਪਿੰਗ ਨੂੰ ਬਦਲਣਾ ਅਤੇ ਓਵਰਸਟੇਆਂ ਅਤੇ ਸੁਰੱਖਿਆ ਜੋਖਮਾਂ ਦੀ ਨਿਗਰਾਨੀ ਨੂੰ ਬਿਹਤਰ ਬਣਾਉਣਾ ਹੈ। ਹਾਲਾਂਕਿ ਤਕਨੀਕੀ ਸਮੱਸਿਆਵਾਂ ਨੇ ਵੱਡੀ ਦੇਰੀ ਕੀਤੀ ਹੈ। ਸ਼ੈਂਗਨ ਖੇਤਰ ਦੇ ਵਿੱਚ ਦਾਖਲ ਹੋਣ ਵਾਲੇ ਤੀਸਰੇ ਦੇਸ਼ ਦੇ ਨਾਗਰਿਕਾਂ ਤੋਂ ਬਾਇਓਮੈਟ੍ਰਿਕ ਡੇਟਾ ਦੀ ਰਜਿਸਟ੍ਰੇਸ਼ਨ ਅਤੇ ਕੈਪਚਰ ਦੇ ਪ੍ਰਗਤੀਸ਼ੀਲ ਸਕੇਲਿੰਗ ਦੇ ਨਤੀਜੇ ਵਜੋਂ ਹਵਾਈ ਅੱਡਿਆਂ ਉੱਤੇ ਸਰਹੱਦੀ ਨਿਯੰਤਰਣ ਪ੍ਰਕਿਰਿਆ ਦੇ ਸਮੇਂ ਵਿੱਚ ਸੱਤਰ ਪ੍ਰਤੀਸ਼ਤ ਤੱਕ ਵਾਧਾ ਹੋਇਆ ਹੈ, ਜਿਸ ਦੇ ਵਿੱਚ ਪੀਕ ਟ੍ਰੈਫਿਕ ਪੀਰੀਅਡਾਂ ਉੱਤੇ ਉਡੀਕ ਸਮਾਂ ਤਿੰਨ ਘੰਟੇ ਤੱਕ ਹੈ। ਏਸੀਆਈ ਯੂਰਪ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਜਿਵੇਂ ਕਿ ਦ ਲੋਕਲ ਯੂਰਪ ਦੁਆਰਾ ਹਵਾਲਾ ਦਿੱਤਾ ਗਿਆ ਹੈ, ਐਸੋਸੀਏਸ਼ਨ ਨੇ ਕਈ ਮੁੱਦਿਆਂ ਨੂੰ ਉਜਾਗਰ ਕੀਤਾ, ਜਿਸ ਦੇ ਵਿੱਚ ਸਿਸਟਮ ਆਊਟੇਜ, ਕਨਫੀਗਰੇਸ਼ਨ ਸਮੱਸਿਆ, ਸੀਮਤ ਕਿਓਸਕ ਉਪਲਬਧਤਾ, ਨਾਕਾਫੀ ਆਟੋਮੇਟਿਡ ਬਾਰਡਰ ਕੰਟਰੋਲ ਗੇਟ ਅਤੇ ਇੱਕ ਪ੍ਰਭਾਵਸ਼ਾਲੀ ਪ੍ਰੀ ਰਜਿਸਟ੍ਰੇਸ਼ਨ ਐਪ ਦੀ ਘਾਟ ਸ਼ਾਮਲ ਹੈ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਮੱਸਿਆਵਾਂ ਨੂੰ ਹੱਲ ਨਹੀਂ ਕੀਤਾ ਜਾਂਦਾ ਤਾਂ ਯੋਜਨਾ ਅਨੁਸਾਰ ਨੌਂ ਜਨਵਰੀ ਨੂੰ ਰਜਿਸਟ੍ਰੇਸ਼ਨ ਥ੍ਰੈਸ਼ਹੋਲਡ ਨੂੰ ਪੈਂਤੀ ਪ੍ਰਤੀਸ਼ਤ ਤੱਕ ਵਧਾਉਣ ਦੇ ਨਾਲ ਹਵਾਈ ਅੱਡਿਆਂ ਅਤੇ ਏਅਰਲਾਈਨਾਂ ਦੇ ਲਈ ਬਹੁਤ ਜ਼ਿਆਦਾ ਗੰਭੀਰ ਭੀੜ ਅਤੇ ਪ੍ਰਣਾਲੀਗਤ ਵਿਘਨ ਪੈਦਾ ਹੋ ਸਕਦਾ ਹੈ, ਜੋ ਸੰਭਾਵੀ ਤੌਰ ਉੱਤੇ ਸੁਰੱਖਿਆ ਚਿੰਤਾਵਾਂ ਨੂੰ ਵਧਾਉਂਦਾ ਹੈ। ਏਸੀਆਈ ਯੂਰਪ ਦੇ ਡਾਇਰੈਕਟਰ ਜਨਰਲ ਓਲੀਵੀਅਰ ਜਾਨਕੋਵੇਕ ਨੇ ਕਿਹਾ ਕਿ ਅਸੀਂ ਈ ਈ ਐਸ ਦੀ ਮਹੱਤਤਾ ਨੂੰ ਪੂਰੀ ਤਰ੍ਹਾਂ ਸਮਝਦੇ ਹਾਂ ਤੇ ਸਮਰਥਨ ਕਰਦੇ ਹਾਂ ਅਤੇ ਇਸ ਦੇ ਲਾਗੂ ਕਰਨ ਦੇ ਲਈ ਪੂਰੀ ਤਰ੍ਹਾਂ ਵਚਨਬੱਧ ਹਾਂ, ਪਰ ਈ ਈ ਐਸ ਯਾਤਰੀਆਂ ਦੇ ਲਈ ਹਫੜਾ ਦਫੜੀ ਅਤੇ ਸਾਡੇ ਹਵਾਈ ਅੱਡਿਆਂ ਉੱਤੇ ਹਫੜਾ ਦਫੜੀ ਬਾਰੇ ਨਹੀਂ ਹੋ ਸਕਦਾ। ਜੇਕਰ ਮੌਜੂਦਾ ਸੰਚਾਲਨ ਮੁੱਦਿਆਂ ਨੂੰ ਹੱਲ ਨਹੀਂ ਕੀਤਾ ਜਾ ਸਕਦਾ ਤੇ ਜਨਵਰੀ ਦੇ ਸ਼ੁਰੂ ਤੱਕ ਸਿਸਟਮ ਨੂੰ ਸਥਿਰ ਨਹੀਂ ਕੀਤਾ ਜਾ ਸਕਦਾ, ਤਾਂ ਸਾਨੂੰ ਯੂਰਪੀਅਨ ਕਮਿਸ਼ਨ ਅਤੇ ਸ਼ੈਂਗਨ ਮੈਂਬਰ ਦੇਸ਼ਾਂ ਤੋਂ ਇਸ ਦੇ ਰੋਲ ਆਊਟ ਵਿੱਚ ਵਾਧੂ ਲਚਕਤਾ ਦੀ ਆਗਿਆ ਦੇਣ ਦੇ ਲਈ ਤੁਰੰਤ ਕਾਰਵਾਈ ਦੀ ਲੋੜ ਹੋਵੇਗੀ। ਯੂਰਪ ਦੇ ਹਵਾਈ ਅੱਡਿਆਂ ਨੇ ਛੁੱਟੀਆਂ ਦੇ ਸੀਜ਼ਨ ਦੌਰਾਨ ਲੰਬੀਆਂ ਕਤਾਰਾਂ ਅਤੇ ਸੰਚਾਲਨ ਸੰਬੰਧੀ ਮੁੱਦਿਆਂ ਦਾ ਹਵਾਲਾ ਦਿੰਦੇ ਹੋਏ ਨਵੀਂ ਈ ਯੂ ਸਰਹੱਦੀ ਪ੍ਰਣਾਲੀ ਦੀ ਤੁਰੰਤ ਸਮੀਖਿਆ ਦੀ ਮੰਗ ਕੀਤੀ ਹੈ। ਦਾ ਲੋਕਲ ਯੂਰਪ ਦੀ ਇੱਕ ਰਿਪੋਰਟ ਦੇ ਅਨੁਸਾਰ ਏਅਰਪੋਰਟ ਕੌਂਸਲ ਇੰਟਰਨੈਸ਼ਨਲ ਯਾਨੀ ਕਿ A C I ਨੇ ਚੇਤਾਵਨੀ ਦਿੱਤੀ ਹੈ ਕਿ France, Germany, Greece, Iceland, Italy, ਪੁਰਤਗਾਲ ਅਤੇ ਸਪੇਨ ਦੇ ਹਵਾਈ ਅੱਡਿਆਂ ਉੱਤੇ ਦੇਰੀ ਪਹਿਲਾਂ ਹੀ ਯਾਤਰੀਆਂ ਦੇ ਅਨੁਭਵ ਅਤੇ ਹਵਾਈ ਅੱਡਿਆਂ ਦੇ ਸੰਚਾਲਨ ਨੂੰ ਪ੍ਰਭਾਵਿਤ ਕਰ ਰਹੀ ਹੈ। ਬਾਰਾਂ ਅਕਤੂਬਰ ਨੂੰ ਪੇਸ਼ ਕੀਤੇ ਗਏ ਇਸ ਅੰਕੜੇ ਅਨੁਸਾਰ E U entry exit system ਦੇ ਲਈ ਸ਼ੈਂਗਨ ਜ਼ੋਨ ਦੇ ਵਿੱਚ ਦਾਖਲ ਹੋਣ ਵਾਲੇ ਯਾਤਰੀਆਂ ਨੂੰ ਨਿੱਜੀ ਡਾਟਾ ਰਜਿਸਟਰ ਕਰਨ ਅਤੇ ਆਪਣੇ ਪਹਿਲੇ ਐਂਟਰੀ ਪੁਆਇੰਟ ਉੱਤੇ ਬਾਇਓਮੈਟ੍ਰਿਕ ਜਾਣਕਾਰੀ ਪ੍ਰਦਾਨ ਕਰਨ ਦੀ ਲੋੜ ਹੁੰਦੀ ਹੈ।
ਇਹ ਸਿਸਟਮ, ਜੋ ਸਵੈ ਸੇਵਾ ਕਿਓਸਕ ਅਤੇ ਸਰਹੱਦੀ ਗਾਰਡਾਂ ਦੀ ਵਰਤੋਂ ਕਰਦਾ ਹੈ, ਦਾ ਉਦੇਸ਼ ਮੈਨੂਅਲ ਪਾਸਪੋਰਟ ਸਟੈਂਪਿੰਗ ਨੂੰ ਬਦਲਣਾ ਅਤੇ ਓਵਰਸਟੇਆਂ ਅਤੇ ਸੁਰੱਖਿਆ ਜੋਖਮਾਂ ਦੀ ਨਿਗਰਾਨੀ ਨੂੰ ਬਿਹਤਰ ਬਣਾਉਣਾ ਹੈ। ਹਾਲਾਂਕਿ ਤਕਨੀਕੀ ਸਮੱਸਿਆਵਾਂ ਨੇ ਵੱਡੀ ਦੇਰੀ ਕੀਤੀ ਹੈ। ਸ਼ੈਂਗਨ ਖੇਤਰ ਦੇ ਵਿੱਚ ਦਾਖਲ ਹੋਣ ਵਾਲੇ ਤੀਸਰੇ ਦੇਸ਼ ਦੇ ਨਾਗਰਿਕਾਂ ਤੋਂ ਬਾਇਓਮੈਟ੍ਰਿਕ ਡੇਟਾ ਦੀ ਰਜਿਸਟ੍ਰੇਸ਼ਨ ਅਤੇ ਕੈਪਚਰ ਦੇ ਪ੍ਰਗਤੀਸ਼ੀਲ ਸਕੇਲਿੰਗ ਦੇ ਨਤੀਜੇ ਵਜੋਂ ਹਵਾਈ ਅੱਡਿਆਂ ਉੱਤੇ ਸਰਹੱਦੀ ਨਿਯੰਤਰਣ ਪ੍ਰਕਿਰਿਆ ਦੇ ਸਮੇਂ ਵਿੱਚ ਸੱਤਰ ਪ੍ਰਤੀਸ਼ਤ ਤੱਕ ਵਾਧਾ ਹੋਇਆ ਹੈ, ਜਿਸ ਦੇ ਵਿੱਚ ਪੀਕ ਟ੍ਰੈਫਿਕ ਪੀਰੀਅਡਾਂ ਉੱਤੇ ਉਡੀਕ ਸਮਾਂ ਤਿੰਨ ਘੰਟੇ ਤੱਕ ਹੈ। ਏਸੀਆਈ ਯੂਰਪ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਜਿਵੇਂ ਕਿ ਦ ਲੋਕਲ ਯੂਰਪ ਦੁਆਰਾ ਹਵਾਲਾ ਦਿੱਤਾ ਗਿਆ ਹੈ, ਐਸੋਸੀਏਸ਼ਨ ਨੇ ਕਈ ਮੁੱਦਿਆਂ ਨੂੰ ਉਜਾਗਰ ਕੀਤਾ, ਜਿਸ ਦੇ ਵਿੱਚ ਸਿਸਟਮ ਆਊਟੇਜ, ਕਨਫੀਗਰੇਸ਼ਨ ਸਮੱਸਿਆ, ਸੀਮਤ ਕਿਓਸਕ ਉਪਲਬਧਤਾ, ਨਾਕਾਫੀ ਆਟੋਮੇਟਿਡ ਬਾਰਡਰ ਕੰਟਰੋਲ ਗੇਟ ਅਤੇ ਇੱਕ ਪ੍ਰਭਾਵਸ਼ਾਲੀ ਪ੍ਰੀ ਰਜਿਸਟ੍ਰੇਸ਼ਨ ਐਪ ਦੀ ਘਾਟ ਸ਼ਾਮਲ ਹੈ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਮੱਸਿਆਵਾਂ ਨੂੰ ਹੱਲ ਨਹੀਂ ਕੀਤਾ ਜਾਂਦਾ, ਤਾਂ ਯੋਜਨਾ ਅਨੁਸਾਰ ਨੌਂ ਜਨਵਰੀ ਨੂੰ ਰਜਿਸਟ੍ਰੇਸ਼ਨ ਥ੍ਰੈਸ਼ਹੋਲਡ ਨੂੰ ਪੈਂਤੀ ਪ੍ਰਤੀਸ਼ਤ ਤੱਕ ਵਧਾਉਣ ਦੇ ਨਾਲ ਹਵਾਈ ਅੱਡਿਆਂ ਅਤੇ ਏਅਰਲਾਈਨਾਂ ਦੇ ਲਈ ਬਹੁਤ ਜ਼ਿਆਦਾ ਗੰਭੀਰ ਭੀੜ ਅਤੇ ਪ੍ਰਣਾਲੀਗਤ ਵਿਘਨ ਪੈਦਾ ਹੋ ਸਕਦਾ ਹੈ, ਜੋ ਸੰਭਾਵੀ ਤੌਰ ਉੱਤੇ ਸੁਰੱਖਿਆ ਚਿੰਤਾਵਾਂ ਨੂੰ ਵਧਾਉਂਦਾ ਹੈ। ਏਸੀਆਈ ਯੂਰਪ ਦੇ ਡਾਇਰੈਕਟਰ ਜਨਰਲ ਓਲੀਵੀਅਰ ਜਾਨਕੋਵੇਕ ਨੇ ਕਿਹਾ ਕਿ ਅਸੀਂ ਈ ਈ ਐਸ ਦੀ ਮਹੱਤਤਾ ਨੂੰ ਪੂਰੀ ਤਰ੍ਹਾਂ ਸਮਝਦੇ ਹਾਂ ਤੇ ਸਮਰਥਨ ਕਰਦੇ ਹਾਂ ਅਤੇ ਇਸ ਦੇ ਲਾਗੂ ਕਰਨ ਦੇ ਲਈ ਪੂਰੀ ਤਰ੍ਹਾਂ ਵਚਨਬੱਧ ਹਾਂ, ਪਰ ਈ ਈ ਐਸ ਯਾਤਰੀਆਂ ਦੇ ਲਈ ਹਫੜਾ ਦਫੜੀ ਅਤੇ ਸਾਡੇ ਹਵਾਈ ਅੱਡਿਆਂ ਉੱਤੇ ਹਫੜਾ ਦਫੜੀ ਬਾਰੇ ਨਹੀਂ ਹੋ ਸਕਦਾ। ਜੇਕਰ ਮੌਜੂਦਾ ਸੰਚਾਲਨ ਮੁੱਦਿਆਂ ਨੂੰ ਹੱਲ ਨਹੀਂ ਕੀਤਾ ਜਾ ਸਕਦਾ ਤੇ ਜਨਵਰੀ ਦੇ ਸ਼ੁਰੂ ਤੱਕ ਸਿਸਟਮ ਨੂੰ ਸਥਿਰ ਨਹੀਂ ਕੀਤਾ ਜਾ ਸਕਦਾ, ਤਾਂ ਸਾਨੂੰ ਯੂਰਪੀਅਨ ਕਮਿਸ਼ਨ ਅਤੇ ਸ਼ੈਂਗਨ ਮੈਂਬਰ ਦੇਸ਼ਾਂ ਤੋਂ ਇਸ ਦੇ ਰੋਲ ਆਊਟ ਵਿੱਚ ਵਾਧੂ ਲਚਕਤਾ ਦੀ ਆਗਿਆ ਦੇਣ ਦੇ ਲਈ ਤੁਰੰਤ ਕਾਰਵਾਈ ਦੀ ਲੋੜ ਹੋਵੇਗੀ।